ਸ਼ਹਿਰ ਦੇ ਵਿੱਚ ਇੱਕ ਬੜੀ ਮਾੜੀ ਖਬਰ ਸਾਹਮਣੇ ਆਈ ਆ। ਤੇਜ਼ ਹਨੇਰੀ ਝੱਖੜ ਚੱਲਣ ਕਾਰਨ ਸ਼ਹਿਰ ਦੇ ਹਰਦੋਸ਼ਨੀ ਰੋਡ ਤੇ ਲੱਗੇ ਦੁਬਈ ਕਰਾਫਟ ਮੇਲੇ ਦੇ ਵਿੱਚ ਵੱਡਾ ਹਾਦਸਾ ਹੋ ਗਿਆ। ਇਸ ਦੌਰਾਨ ਮੇਲੇ ਦੇ ਵਿੱਚ ਲੱਗੇ ਆਈਫਲ ਟਾਵਰ ਮਾਡਲ ਡਿੱਗਣ ਕਾਰਨ ਇੱਕ ਮੇਲਾ ਦੇਖਣ ਆਏ ਵਿਅਕਤੀ ਦੀ ਮੌਤ ਹੋ ਗਈ ਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੇਖੋ ਇੱਕ ਰਿਪੋਰਟ।
ਪਰਲੇ ਬੰਨੇ ਹੋ ਜਾਓ ਜਾਂ ਹਨੇਰੀ ਹਨੇਰੀ ਹੈ ਜੀ।
ਉੱਪਰਲੇ ਬੰਨੇ ਖਲੋ ਜਾਓ।
ਕੀ ਨਾਮ ਕੀ ਇਹਦਾ?
अजय बता रहे, अजय।
अजय है पक्का नाम? अजय सन ऑफ की है? वो मालूम नहीं। बोलता है हैं? ਵੀਰੇ ਵੀਰੇ।
ਕੀ ਨਾਂ ਆ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਗਗਨਦੀਪ ਸ਼ਰਮਾ ਤੇ ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਭੱਜ ਮਤਲਬ ਪੰਘੂੜਾ ਉੱਤੇ ਆਣ ਪਿਆ ਇਹਨਾਂ ਦੇ।
ਤੇ ਕਿਵੇਂ ਕਿਵੇਂ ਹੋਈ ਸਾਰੀ ਘਟਨਾ?
ਅਸੀਂ ਗਏ ਸੀ ਉੱਥੇ ਅੰਦਰ, ਹਜੇ ਐਂਟਰ ਹੀ ਹੋਏ ਆ ਤੇ ਹਨੇਰੀ ਚੱਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ, ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਘੂੜਾ ਆਣ ਪਿਆ ਵਾ। ਇਹਨਾਂ ਦਾ ਨਾਮ ਰਵਿੰਦਰ ਕੁਮਾਰ ਆ ਤੇ ਕਲੀਜਪੁਰ ਦੇ ਰਹਿਣ ਵਾਲੇ ਆ।
ਤੇ ਇਹਨਾਂ ਨੂੰ ਇੱਥੇ ਕਿਹਨੇ ਲਿਆਂਦਾ ਵਾ?
ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਨ੍ਹਾਂ ਦਾ ਸ਼ਾਇਦ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ, ਉਹਨਾਂ ਨੇ ਮੈਨੂੰ ਗੱਡੀ ਦੇ ਵਿੱਚ ਪਾਇਆ, ਉਹ ਲੈ ਕੇ ਆਏ ਨੇ, ਪਰ ਆਉਂਦਿਆਂ ਇਹਨਾਂ ਨੇ ਡੈਥ ਕਰਾਰ ਦੇ ਦਿੱਤਾ।
ਡੈਥ ਹੋ ਗਈ ਜਾਂਦੀ?
ਹਾਂਜੀ।
ਤੇ ਜਿਹੜੇ ਮੇਲਾ ਦੇ ਪ੍ਰਬੰਧਕ ਨੇ, ਉਹ ਨਾਲ ਹੀ ਇੱਥੇ ਖਲੋਤੇ ਆ?
ਕੋਈ ਕੁਛ ਨਹੀਂ ਆਇਆ, ਕੋਈ ਕੋਈ ਨਹੀਂ ਨਾਲ ਆਇਆ। ਪਤਾ ਨਹੀਂ ਭਾਜੀ, ਉੱਥੇ ਵੀ ਕੋਈ ਨਹੀਂ ਸੀ, ਸਿਕਿਉਰਿਟੀ ਸੀ ਉਹ। ਮਤਲਬ ਕਿ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਥੱਲੋਂ ਕੱਢਿਆ, ਕੋਈ ਵੀ ਹੱਥ ਨਹੀਂ ਸੀ ਲਾਉਂਦਾ, ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਪਾਇਆ, ਕੋਈ ਨਾਲ ਨਹੀਂ ਆਇਆ, ਕੋਈ ਕੁਛ ਨਹੀਂ ਆਇਆ।
ਅੱਛਾ ਜੀ।
ਹਾਂਜੀ।
ਪਰਿਵਾਰ ਨੂੰ ਕਹਿ ਦਿੱਤਾ ਗਿਆ?
ਭਾਈ ਇਨਫੋਰਮ ਕੀਤਾ ਹੋਇਆ, ਉਹ ਆ ਰਹੇ ਨੇ ਇਹਨਾਂ ਬ੍ਰਦਰ। ਭਾਜੀ, ਇਹਨਾਂ ਦੇ ਵਿਆਹ ਹੋਏ ਨੂੰ ਹਜੇ 3-4 ਮਹੀਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈਗੀ ਆ। ਤਿੰਨ ਭਰਾ ਨੇ ਵਿਚਾਰਾ, ਇੱਕ ਭੱਠੀ ਤੇ ਲੱਗਾ ਹੋਇਆ, ਇੱਕ ਮਜ਼ਦੂਰੀ ਕਰਦਾ, ਇਹ ਵੀ ਵਿਚਾਰੇ ਮਜ਼ਦੂਰ ਦੇ ਹਿਸਾਬ ਨਾਲ ਹੀ ਆ ਵੀ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਸਥਿਤੀ ਹਾਲਾਤ ਬਹੁਤ ਜ਼ਿਆਦਾ ਮਾੜੇ ਹੈਗੇ ਨੇ ਇਹਨਾਂ ਦੇ ਤੇ ਮੈਂ ਤਾਂ ਕਹਿੰਦਾ ਇਹਨਾਂ ਨੂੰ ਇਨਸਾਫ ਮਿਲ ਜੇ ਤੇ ਬਹੁਤ ਵਧੀਆ।
ਪੁਲਿਸ ਨੂੰ ਇਨਫੋਰਮ ਕੀਤਾ ਕੋਈ?
ਕੀਤਾ ਹੋਇਆ ਭਾਜੀ, ਆ ਰਹੇ ਨੇ ਉਹ ਵੀ।
ਸਾਨੂੰ ਤਾਂ ਸਾਡੇ ਕੋਲ 4:30 ਵਜੇ, 4, 4:15, 4:30 ਦੇ ਵਿੱਚ ਦੋ ਪੇਸ਼ੈਂਟ ਆਏ ਸੀ। ਇੱਕ ਉਹ 'ਚੋਂ ਡੈਡ ਸੀ, ਠੀਕ ਹੈ, ਉਹ ਜਦੋਂ ਆਇਆ ਸੀ ਉਦੋਂ ਹੀ ਉਹਦੀ ਮੌਤ ਹੋ ਚੁੱਕੀ। ਦੂਸਰਾ ਪੇਸ਼ੈਂਟ ਜਿਹੜਾ ਉਹਦੇ ਉੱਤੇ ਸੱਟ ਲੱਗੀ ਹੈ, ਉਹਦੇ ਚੂਲੇ 'ਚ ਲੱਗਦਾ ਸੱਟ ਲੱਗੀ ਹੈ। ਬਾਕੀ ਉਹ ਐਕਸਰੇ, ਬਾਕੀ ਇਨਵੈਸਟੀਗੇਸ਼ਨ ਕਰਾ ਕੇ ਪਤਾ ਲੱਗੇਗਾ ਅਸਲੀਅਤ ਕੀ ਹੈ ਉਹਦੀ।
ਪਤਾ ਲੱਗਾ ਕਿੱਥੋਂ ਆਏ ਸਨ ਪੇਸ਼ੈਂਟ, ਕੀ ਗੱਲ ਹੋਈ ਸੀ?
ਆਏ ਕਹਿੰਦੇ ਆ ਕਿ ਜਿਹੜਾ ਨਾਲ ਲੈ ਕੇ ਆਏ ਉਹ ਕਹਿ ਰਿਹਾ ਕਿ ਇੱਥੇ ਕੋਈ ਮੇਲਾ ਲੱਗਿਆ, ਕਰਾਫਟ ਮੇਲਾ ਲੱਗਾ, ਉੱਥੋਂ ਲੈ ਕੇ ਆਏ।
ਅੱਛਾ ਜੀ।
ਕਿੱਥੋਂ ਦਾ ਜੀ ਡਾਕਟਰ ਕੋਈ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ?
ਜਿਹੜਾ ਜਿਹਦੀ ਡੈਥ ਹੋ ਗਈ ਹੈ, ਉਹਦਾ ਨਾਮ ਹੈ Ravinder, son of Lakhi Ram, resident of Kalichpur. ਜਿਹੜਾ ਦੂਸਰਾ ਹੈ, ਉਹ ਹਰਸ਼ ਹੈ, son of Tilakraj, resident of Behrampur, ਜਿਹੜਾ ਦਾਖਲ ਆ ਸਾਡੇ ਕੋਲ।
ਅੱਛਾ ਜੀ। ਉਹਦਾ ਹਾਲਾਤ
ਉਹਦੀ ਕਿੱਦਾਂ ਦੀ ਕੰਡੀਸ਼ਨ?
ਉਹਦੀ ਕੰਡੀਸ਼ਨ ਅਜੇ ਤੇ ਕਿਹਾ ਨਹੀਂ ਜਾ ਸਕਦਾ, ਕਿਉਂਕਿ ਉਹਦੇ ਟੈਸਟ ਵਗੈਰਾ, ਐਕਸਰੇ ਵਗੈਰਾ ਸਾਰੇ ਹੋਣ ਵਾਲੇ ਹੈ, ਕਿਉਂਕਿ ਹਜੇ ਤੇ ਪਹਿਲੇ ਸਭ ਤੋਂ ਪਹਿਲੇ ਹੁੰਦਾ ਕਿ ਪੇਸ਼ੈਂਟ ਦੀ ਕੰਡੀਸ਼ਨ ਸਟੇਬਲ ਹੋਈ ਕਰੀਏ, ਉਸ ਤੋਂ ਬਾਅਦ ਦੇਖਾਂਗੇ ਬਾਕੀ ਸਭ।